ਇਹ ਭਾਈ ਸਾਹਿਬ, ਸ਼ਾਨੇ ਪੰਜਾਬ ਫਾਊਂਡੇਸ਼ਨ ਵੱਲੋਂ ਪਿਛਲੇ ਦਿਨਾਂ 'ਚ ਦੋ ਤਿੰਨ ਮਹੀਨੇ ਪਹਿਲਾਂ ਇੱਕ ਮਲੋਟ 'ਚ ਪਹਿਲਾ ਸਰਜਰੀ ਦਾ ਕੈਂਪ ਲਾਇਆ ਗਿਆ ਸੀ, ਔਰਤਾਂ ਦਾ ਸਪੈਸ਼ਲੀ, ਵੀ ਉਹ ਮਾਤਾਵਾਂ ਭੈਣਾਂ ਜਿਹੜੇ ਆਪਦੇ ਸਰੀਰ ਦੇ ਵਿੱਚ ਪ੍ਰੋਬਲਮ ਹੈ, ਸਰਜਰੀ ਨਹੀਂ ਕਰਾ ਸਕਦੀਆਂ। ਕੋਈ ਸਾਡੀਆਂ ਮਾਤਾਵਾਂ ਭੈਣਾਂ ਜ਼ਰੂਰਤਮੰਦ ਹੈ, ਘਰਾਂ 'ਚ ਕੰਮ ਕਰਦੀਆਂ, ਕੋਈ ਹੋਰ ਪਿੰਡਾਂ 'ਚੋਂ। ਸੋ ਸ਼ਾਨੇ ਪੰਜਾਬ ਫਾਊਂਡੇਸ਼ਨ ਵ- ਵੱਲੋਂ ਉਹਨਾਂ ਦੇ ਐਮਡੀ ਰਵੀ ਬੰਸਲ ਦੀ ਵੱਲੋਂ ਆਪਦੇ ਪਿਤਾ ਸ਼੍ਰੀ ਹੇਮਰਾਜ ਬੰਸਲ ਦੀ ਯਾਦ ਨੂੰ ਸਮਰਪਿਤ ਇਹ ਕੈਂਪ ਲਾਇਆ ਗਿਆ ਸੀ। ਔਰ ਇਹਦੇ 'ਚ ਅਸਾਂ ਬੜੀ ਖੁਸ਼ੀ ਹੁੰਦੀ ਦੱਸਣ ਲੱਗਾ ਵੀ ਸਤਾਰਾਂ ਲੇਡੀਜ਼ ਦੇ ਆਪਰੇਸ਼ਨ ਸੰਸਥਾ ਵੱਲੋਂ ਕਰਾਏ ਗਏ ਔਰ ਇੱਕ ਤੋਂ ਇੱਕ ਉਹ ਸਕਸੈਸਫੁਲ ਆਪਰੇਸ਼ਨ ਰਹੇ ਆ। ਔਰ ਉਹਨਾਂ ਆਪਰੇਸ਼ਨਾਂ ਤੋਂ ਬਾਅਦ ਅਸੀਂ ਅੱਜ ਇੱਕ ਉਦਮ ਕੀਤਾ ਵੀ ਜਿਹੜੀਆਂ ਸਾਡੀਆਂ ਲੇਡੀਜ਼ ਐਨਜੀਓ ਹੈਗੀਆਂ ਮਲੋਟ, ਉਹਨਾਂ ਦੀ ਇੱਛਾ ਸੀ ਵੀ ਇਹ ਕਿਉਂਕਿ ਲੇਡੀਜ਼ ਦਾ ਕੈਂਪ ਲਾਇਆ ਗਿਆ ਸੀ, ਉਹਨਾਂ ਸੰਸਥਾਵਾਂ ਦੀ ਇੱਛਾ ਸੀ ਵੀ ਅਸੀਂ ਇੱਕ ਸ਼ਾਨੇ ਪੰਜਾਬ ਫਾਊਂਡੇਸ਼ਨ ਦਾ ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਕਰ ਦਈਏ, ਸਾਡੀ ਔਰਤਾਂ ਵਾਸਤੇ ਉਹਨੇ ਇੱਕ ਉਦਮ ਕੀਤਾ। ਇਹ ਮਲੋਟ ਦਾ ਪਹਿਲਾ ਸਰਜਰੀ ਕੈਂਪ ਸੀ। ਔਰ ਇਹਦੇ 'ਚ ਫਿਰ ਮੈਡਮ ਬਲਜੀਤ ਕੌਰ, ਸਾਡੇ ਡਾਕਟਰ ਬਲਜੀਤ ਕੌਰ ਜਿਹੜੇ ਕੈਬਨਿਟ ਮੰਤਰੀ ਪੰਜਾਬ ਨੇ, ਉਹਨਾਂ ਦਾ ਮਹਿਕਮਾ ਵੀ ਵੂਮਨ ਐਂਡ ਚਾਈਲਡ ਵੈਲਫੇਅਰ ਦਾ ਹੈ, ਉਹ ਵੀ ਉਚੇਚੇ ਤੌਰ ਤੇ ਅੱਜ ਉਹਨਾਂ ਪਰਿਵਾਰਾਂ ਨਾਲ ਰੂਬਰੂ ਹੋਣ ਲਈ ਆਏ ਸੀ ਤਾਂ ਕਿ ਉਹਨਾਂ ਦੀ ਹੌਸਲਾ ਅਫਜ਼ਾਈ ਔਰ ਸ਼ਾਨੇ ਪੰਜਾਬ ਦੀ ਹੌਸਲਾ ਅਫਜ਼ਾਈ ਵਾਸਤੇ ਇਹ ਪ੍ਰੋਗਰਾਮ ਰੱਖਿਆ ਗਿਆ ਸੀ।
ਇਸ ਤਰ੍ਹਾਂ ਸ਼ਾਨੇ ਪੰਜਾਬ ਸੁਸਾਇਟੀ ਜਿਹੜੀ ਕੰਮ ਕਰ ਰਹੀ ਹੈ, ਫਾਊਂਡੇਸ਼ਨ ਕੰਮ ਕਰ ਰਹੀ ਹੈ, ਕੀ ਆਮ ਲੋਕਾਂ ਨੂੰ ਕੀ ਕਹੋਗੇ, ਕੀ ਤਰ੍ਹਾਂ ਦੀ ਅਪੀਲ ਕਰੋਗੇ?
ਅਸੀਂ ਆਮ ਦੇ ਲੋਕਾਂ ਨੂੰ ਅਪੀਲ ਕਰਾਂਗੇ ਵੀ ਇਹ ਜਿਹੜੀਆਂ ਸੰਸਥਾਵਾਂ ਸਾਡੀਆਂ ਇਸ ਫੀਲਡ 'ਚ ਆਈਆਂ ਹੈ ਔਰ ਆਪਣੇ ਇੱਕ ਸੇਵਾ ਦਾ ਜਜ਼ਬਾ ਲੈ ਕੇ ਜਿਹੜੀਆਂ ਸਾਡੇ ਫਾਊਂਡੇਸ਼ਨ ਵਰਗੀਆਂ ਐਨਜੀਓ ਹੋਰ ਹੈਗੀਆਂ, ਤਾਂ ਇਹਨਾਂ ਨੂੰ ਤੁਸੀਂ ਜੁੜੋ, ਆਓ, ਕਿਉਂਕਿ ਆਪਾਂ ਲੋਕਾਂ ਨੂੰ ਉਹਨਾਂ ਦੇ ਅ, ਤੰਦਰੁਸਤ ਕਰੀਏ ਜਿਹੜੇ ਜ਼ਰੂਰਤਮੰਦ ਹੈ। ਕੋਈ ਪੜ੍ਹਾਈ ਦੀ ਹੈ, ਕਿਸੇ ਨੂੰ ਲੋੜ ਹੈ, ਕਿਸੇ ਨੂੰ ਆਪਰੇਸ਼ਨ ਦੀ ਲੋੜ ਹੈ, ਤਾਂ ਐਨਜੀਓ ਦੇ ਨਾਲ ਜੁੜੋ ਤਾਂ ਕਿ ਆਪਾਂ ਹੋਰ ਜਿੰਨਾ ਸਮਾਜ ਸੇਵੀ ਦਾ ਕਾਫਲਾ ਲੰਬਾ ਹੋਊਗਾ, ਓਨਾ ਜ਼ਰੂਰਤਮੰਦ ਸਾਡੇ ਤੋਂ ਫਾਇਦਾ ਲੈ ਸਕਦੇ। ਬਹੁਤ ਬਹੁਤ।